आज हम लोग कश्मीर सिंह जी के आत्मा की शांति के लिए यहाँ पे इकट्ठे हुए हैं। कहते हैं कि जो लोग अच्छे होते हैं उनको परमात्मा जल्दी अपने पास बुला लेता है। जितने लोग इस हॉल में, समाज के हर तबके के सब लोग आज उनकी अंतिम अरदास में शामिल हुए हैं। उसी से पता चलता है कि वो जनता के कितने प्यारे थे। हम सब जानते हैं वो एक मेडिकल डॉक्टर थे। मेडिकल डॉक्टर रहते हुए उन्होंने पूरी ज़िंदगी जनता की, गरीबों की सेवा की। गांव-गांव में जाके बताते हैं, मेडिकल कैंप लगाते थे। और डॉक्टर से रिटायर होने के बाद वो आम आदमी पार्टी में शामिल हुए। 2022 में पहला चुनाव लड़े और पहला चुनाव ही वो जीत गए। इससे पता चलता है कि वो जनता के कितने प्यारे थे। लेकिन वो नेता कम, राजनेता कम और सामाजिक आदमी ज़्यादा थे। लोगों की सेवा करते रहते थे। पिछले कुछ सालों से उनको कैंसर था, जिसकी वजह से अब मैं उन भाभी जी से बात कर रहा था यहाँ बैठ के, वो बता रही थी कि पिछले कुछ दिनों में कैंसर बहुत ज़्यादा बढ़ गया था और वो परमात्मा को प्यारे हो गए। उनको अपने चरणों में स्थान दे और उनके पूरे परिवार को, उनके चाहने वालों को ये बल दे, शक्ति दे।
ਸਭ ਤੋਂ ਪਹਿਲਾਂ ਫਤਿਹ ਦੀ ਸਾਂਝ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਥੇ ਮੌਜੂਦ ਧਾਰਮਿਕ ਸ਼ਖਸੀਅਤਾਂ, ਸਮਾਜਿਕ ਸ਼ਖਸੀਅਤਾਂ, ਰਾਜਨੀਤਿਕ ਸ਼ਖਸੀਅਤਾਂ, ਹੋਰ ਸਾਰੇ ਵਰਗਾਂ ਤੋਂ ਆਪਣੀ ਆਪਣੀ ਹਾਜ਼ਰੀ ਬਿਨਾਂ ਕਿਸੇ ਸੱਦਾ ਪੱਤਰ ਤੋਂ ਲਵਾਉਣ ਆਏ ਸੰਸਥਾਵਾਂ ਦਾ ਇੱਥੇ ਆਉਣਾ ਇਸ ਗੱਲ ਦਾ ਸਬੂਤ ਹੈ ਕਿ ਡਾਕਟਰ ਸਾਹਿਬ ਹਰ ਵਰਗ ਦੇ ਚਹੇਤੇ ਸੀ। ਛੋਟੇ ਜਿਹੇ ਪਿੰਡ 'ਚ ਜੰਮ ਕੇ ਮੈਡੀਕਲ ਵਰਗੀ ਔਖੀ ਪੜ੍ਹਾਈ ਕਰਨੀ, ਉਸ ਤੋਂ ਬਾਅਦ ਫਿਰ ਮੈਡੀਕਲ ਲਾਈਨ ਦੇ ਵਿੱਚ ਲੋਕਾਂ ਦੀ ਸੇਵਾ ਕਰਨੀ, ਇਹ ਕਿਸੇ ਕਿਸੇ ਦੇ ਹਿੱਸੇ ਆਉਂਦਾ। ਪਿਛਲੀ ਵਿਧਾਨ ਸਭਾ ਜਦੋਂ ਚੱਲ ਰਹੀ ਸੀ ਤਾਂ ਮੈਂ ਉਹਨਾਂ ਨੂੰ ਹਾਲ ਚਾਲ ਪੁੱਛਿਆ ਸੀ, ਕਹਿੰਦੇ ਮੈਂ ਬਿਲਕੁਲ ਠੀਕ ਹਾਂ, ਪਰ ਪਰਮਾਤਮਾ ਦੇ ਭਾਣੇ ਅੱਗੇ ਕਿਸੇ ਦਾ ਜ਼ੋਰ ਨਹੀਂ ਚੱਲਦਾ। ਅੱਜ ਸਾਡੇ ਨੈਸ਼ਨਲ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਸਾਹਿਬ, ਇਸ ਤੋਂ ਇਲਾਵਾ punjab ਦੇ ਪ੍ਰਭਾਰੀ ਮਨੀਸ਼ ਸਿਸੋਦੀਆ ਸਾਹਿਬ, ਮੇਰੀ ਕੈਬਨਿਟ ਦੇ ਬਹੁਤ ਸਾਰੇ ਸਾਥੀ ਔਰ ਮੇਰੇ ਵਿਧਾਨ ਸਭਾ ਦੇ ਬਹੁਤ ਸਾਰੇ ਸਾਥੀ ਅੱਜ ਇੱਥੇ ਬੈਠੇ ਨੇ। ਅੱਜ ਸਾਡੇ ਵਿਹੜੇ ਦੇ ਵਿੱਚ ਖਲਾ ਪਿਆ, ਇੱਕ ਕੂੰਜ ਜਿਹੜੀ ਹੈ ਉਹ ਉਡਾਰ ਚੋਂ ਬਤੌਰ ਮੁੱਖ ਮੰਤਰੀ ਜਾਂ ਬਤੌਰ ਛੋਟੇ ਭਾਈ ਮੈਨੂੰ ਮਿਲਣ ਆਉਂਦੇ ਸੀ।
ਕਰਦੇ ਰਹੇ ਤੇ ਉਹ ਹਮੇਸ਼ਾ ਹੀ ਅੱਖਾਂ ਦੇ ਡਾਕਟਰ ਦੇ ਨਾਲ ਨਾਲ ਆਪਣੀ ਜਿਹੜੀ ਸਮਾਜ ਸੇਵਾ, ਜਿਹੜੀਆਂ ਸਮਾਜ ਦੀਆਂ ਬੁਰਾਈਆਂ, ਉਹਨਾਂ ਦੇ ਖਿਲਾਫ ਲੜਦੇ ਰਹੇ। ਜਦੋਂ ਉਹ ਆਪਣੀ ਸੇਵਾ ਮੁਕਤ ਉੱਧਰੋਂ ਹੋ ਗਏ ਤੇ ਫਿਰ ਉਸ ਤੋਂ ਬਾਅਦ ਉਹਨਾਂ ਨੇ ਆਮ ਆਦਮੀ ਪਾਰਟੀ ਜਿਹੜੀ ਉਹ ਜੁਆਇਨ ਕੀਤੀ ਤੇ ਦਿਨ ਰਾਤ ਮਿਹਨਤ ਕਰਕੇ ਜਿਹੜੀ ਆਮ ਆਦਮੀ ਪਾਰਟੀ ਆ ਉਹਨੂੰ ਤਰਨ ਤਾਰਨ ਦੇ ਵਿੱਚ ਮਜ਼ਬੂਤ ਕੀਤਾ। ਆਮ ਲੋਕਾਂ ਦੀਆਂ ਜਿਹੜੀਆਂ ਉਹਨਾਂ ਸਮੱਸਿਆਵਾਂ ਦੇ ਨਾਲ ਹਮੇਸ਼ਾ ਹੀ ਖੜੇ ਰਹੇ, ਉਹਨਾਂ ਸਮੱਸਿਆਵਾਂ ਨੂੰ ਹੱਲ ਕਰਨ ਦੀ ਕੋਸ਼ਿਸ਼ ਕਰਦੇ ਰਹੇ। ਨਸ਼ਿਆਂ ਦੇ ਖਿਲਾਫ ਹਮੇਸ਼ਾ ਹੀ ਉਹਨਾਂ ਆਪਣੇ ਜਿਹੜਾ ਇਲਾਕਾ ਵਾ ਉਹਦੇ ਵਿੱਚ ਕੰਮ ਕੀਤਾ ਤੇ ਜਿਹੜੇ ਨਸ਼ੇ ਦੇ ਸੁਦਾਗਰ ਸੀ ਉਹਨਾਂ ਦੇ ਖਿਲਾਫ ਆਵਾਜ਼ ਉਠਾਉਂਦੇ ਰਹੇ। ਉਹ ਡਾਕਟਰ ਸਾਹਿਬ ਇੱਕ ਡਾਕਟਰ ਦੇ ਤੌਰ ਤੇ, ਇੱਕ ਸੋਸ਼ਲ ਵਰਕਰ ਦੇ ਤੌਰ ਤੇ ਕੰਮ ਕਰਦੇ ਰਹੇ, ਲੇਕਿਨ ਡਾਕਟਰ ਸਾਹਿਬ ਇੱਕ ਪਤੀ ਤੇ ਪਿਤਾ ਵੀ ਬਹੁਤ ਵਧੀਆ ਸੀ। ਉਹਨਾਂ ਆਪਣੇ ਦੋਨਾਂ ਬੱਚਿਆਂ ਨੂੰ ਡਾਕਟਰ ਬਣਾਇਆ, ਬੜੀਆਂ ਅੱਛੀਆਂ ਕਦਰਾਂ ਕੀਮਤਾਂ ਸਿਖਾਈਆਂ। ਇੱਕ ਪਤੀ ਦੇ ਤੌਰ ਤੇ ਵੀ ਮੈਨੂੰ ਹਰ ਕਿਸਮ ਦੀ ਉਹਨਾਂ ਨੇ ਅਧਿਕਾਰ ਦਿੱਤੇ, ਪਿਆਰ ਦਿੱਤਾ। ਮੈਨੂੰ ਲੱਗਦਾ ਕਿ ਮੇਰੇ ਜੀਵਨ ਚੋਂ ਵੀ ਇਹੋ ਜਿਹਾ ਕਿ ਜਿਹੜਾ ਵਿਅਕਤੀ ਗਿਆ ਤੇ ਉਹ ਮੇਰੇ ਲਈ ਬੜੀ ਵੱਡੀ ਘਾਟ ਆ, ਕਿਉਂਕਿ ਮੈਨੂੰ ਲੱਗਦਾ ਕਿ ਉਹ ਇੱਕ ਹੀਰਾ ਵਿਅਕਤੀ ਸੀ ਤੇ ਜਦੋਂ ਹੀਰੇ ਤੁਹਾਡੇ ਤੋਂ ਗਵਾਚ ਜਾਂਦੇ ਆ ਤੇ ਤੁਹਾਡੇ ਲਈ ਮੁਸ਼ਕਲ ਹੋ ਜਾਂਦਾ।
ਉਹਨਾਂ ਨੇ ਆਪਣੇ ਇਲਾਕੇ ਵਿੱਚ ਬੜੀ ਮਿਹਨਤ ਤੇ ਇਮਾਨਦਾਰੀ ਨਾਲ ਕੰਮ ਕੀਤਾ। ਉਹ ਇੱਕ ਸਧਾਰਨ ਕਿਸਾਨ ਦੇ ਪੁੱਤਰ ਸੀ।
27 ਜੂਨ ਨੂੰ ਹਲਕਾ ਤਰਨਤਾਰਨ ਦੇ ਮੌਜੂਦਾ ਐਮਐਲਏ ਆਮ ਆਦਮੀ ਪਾਰਟੀ ਤੋਂ ਡਾਕਟਰ ਕਸ਼ਮੀਰ ਸਿੰਘ ਸੋਹਲ ਇਸ ਫਾਨੀ ਸੰਸਾਰ ਨੂੰ ਹਮੇਸ਼ਾ ਲਈ ਅਲਵਿਦਾ ਕਹਿ ਕੇ ਚਲੇ ਜਾਂਦੇ ਨੇ। ਲੰਬੇ ਸਮੇਂ ਤੋਂ ਕੈਂਸਰ ਦੀ ਬਿਮਾਰੀ ਨਾਲ ਜੂਝ ਰਹੇ ਸਨ, ਜਿਸ ਤੋਂ ਬਾਅਦ ਹਾਲਾਤ ਜਿਹੜੇ ਨੇ ਉਹ ਲਗਾਤਾਰ ਵਿਗੜਦੇ ਜਾ ਰਹੇ ਸੀਗੇ। ਜਦੋਂ ਹਾਲਤ ਜ਼ਿਆਦਾ ਗੰਭੀਰ ਬਣਦੀ ਹੈ, ਅੰਮ੍ਰਿਤਸਰ ਦੇ ਇੱਕ ਨਿੱਜੀ ਹਸਪਤਾਲ ਦੇ ਵਿੱਚ ਲਿਜਾਇਆ ਜਾਂਦਾ। ਡਾਕਟਰਾਂ ਵੱਲੋਂ ਕੜੇ ਪ੍ਰਯਾਸਾਂ ਦੇ ਬਾਅਦ ਉਹਨਾਂ ਨੂੰ ਮ੍ਰਿਤਕ ਐਲਾਨ ਕਰ ਦਿੱਤਾ ਜਾਂਦਾ ਹੈ। ਸੋ ਹੁਣ ਜਿਹੜਾ ਅੰਤਿਮ ਰਸਮਾਂ ਕਹਿ ਸਕਦੇ ਹਾਂ ਨਿਭਾਉਣ ਤੋਂ ਬਾਅਦ ਹੁਣ ਜਿਹੜਾ ਅਖੰਡ ਪਾਠ ਸਾਹਿਬ ਦਾ ਭੋਗ ਜਿਹੜਾ ਰਖਾਇਆ ਗਿਆ ਪਰਿਵਾਰ ਵੱਲੋਂ। ਸੋ ਇੱਥੇ ਆਮ ਆਦਮੀ ਪਾਰਟੀ ਦੇ ਜਿਹੜੇ ਵਲੰਟੀਅਰ, ਜਿਹੜੇ ਹਲਕਾ ਵਾਸੀ, ਜਿਹੜੇ ਨਾਲ ਉਹਨਾਂ ਦੇ ਕਾਰਗੁਜ਼ਾਰੀ ਕਰਦੇ ਸੀਗੇ, ਉਹ ਪਹੁੰਚੇ ਨੇ ਦੁੱਖ ਦਾ ਪ੍ਰਗਟਾਵਾ ਕਰਨ ਲਈ, ਪਰਿਵਾਰ ਦੀ ਹੌਸਲਾ ਅਫਜ਼ਾਈ ਕਰਨ ਲਈ, ਕਿਉਂਕਿ ਕਿਤੇ ਨਾ ਕਿਤੇ ਘਾਟਾ ਬਹੁਤ ਵੱਡਾ ਹੈ ਪਰਿਵਾਰ ਨੂੰ ਵੀ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਜਿਹੜਾ ਇੱਥੇ ਅੱਜ ਪਹੁੰਚਿਆ ਜਾ ਰਿਹਾ ਹੈ। ਹੋ ਸਕਦਾ ਥੋੜੀ ਦੇਰ ਦੇ ਵਿੱਚ ਇੱਥੇ ਆਮ ਆਦਮੀ ਪਾਰਟੀ ਦੀ ਸੀਨੀਅਰ ਲੀਡਰਸ਼ਿਪ ਵੀ ਪਹੁੰਚੇ। ਸੋ ਜਦੋਂ ਦਾ ਇਹ ਹਾਦਸਾ ਵਾਪਰਿਆ, ਇਹ ਘਟਨਾ ਵਾਪਰੀ ਹੈ, ਉਸ ਤੋਂ ਬਾਅਦ ਹੀ ਕਿਤੇ ਨਾ ਕਿਤੇ ਹਲਕੇ ਦੇ ਵਿੱਚ ਸੋਗ ਦੀ ਲਹਿਰ ਦੇਖਣ ਨੂੰ ਮਿਲੀ ਹੈ। ਅੱਜ ਜਿਹੜਾ ਅਖੰਡ ਪਾਠ ਸਾਹਿਬ ਦਾ ਭੋਗ ਰੱਖਿਆ ਗਿਆ। ਸੋ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਜਿਹੜਾ ਇੱਥੇ ਹੁਣ ਸ਼ਰਧਾ ਦੇ ਜਿਹੜੇ ਫੁੱਲ ਨੇ ਉਹ ਭੇਟ ਕਰਨ ਲਈ ਲੋਕ ਪਹੁੰਚ ਰਹੇ ਨੇ, ਸ਼ਰਧਾਂਜਲੀ ਭੇਟ ਕਰਨ ਲਈ ਜਿਹੜਾ ਲੋਕ ਪਹੁੰਚ ਰਹੇ ਨੇ। ਇਸ ਵਕਤ ਤਰਨਤਾਰਨ ਦੇ ਵਿੱਚ ਜਿਹੜਾ ਇਹ ਅੰਤਿਮ ਰਸਮਾਂ ਤੋਂ ਬਾਅਦ ਭੋਗ ਹੁਣ ਜਿਹੜਾ ਉਹਨਾਂ ਰੱਖਿਆ ਗਿਆ। ਪਰਿਵਾਰ ਵੱਲੋਂ ਜਿਹੜਾ ਇਹ ਕਿਤੇ ਨਾ ਕਿਤੇ ਇਹ ਦੁੱਖ ਦਾ ਪ੍ਰਗਟਾਵਾ ਕਰਦੇ ਹੋਏ ਪਹਿਲਾਂ ਜਦੋਂ ਗੱਲਬਾਤ ਹੋਈ ਸੀਗੀ, ਕਿਹਾ ਗਿਆ ਕਿ ਸਾਡੇ ਨਾਲ ਨਾਲ ਜਿਹੜਾ ਘਾਟਾ ਹੈ ਪੈ ਚੁੱਕਿਆ, ਬੜਾ ਵੱਡਾ ਘਾਟਾ ਹੈ ਹਲਕੇ ਨੂੰ। ਸੋ ਇੱਥੇ ਜਿਹੜੇ ਵੱਖ-ਵੱਖ ਲੋਕ ਨੇ, ਹਲਕਾ ਵਾਸੀ ਨੇ, ਇੱਥੇ ਲਗਾਤਾਰ ਪਹੁੰਚ ਰਹੇ ਨੇ। ਸੋ ਬਿਲਕੁਲ ਤੁਸੀਂ ਦੇਖ ਸਕਦੇ ਹੋ ਇੱਥੇ ਜਿਹੜੀ ਲੀਡਰਸ਼ਿਪ ਹੈ ਭਾਜਪਾ ਦੀ, ਉਹ ਵੀ ਪਹੁੰਚੀ ਹੈ। ਪਾਰਟੀ ਬਾਜ਼ੀ ਨੂੰ ਉੱਪਰ ਉੱਠ ਕੇ ਤਸਵੀਰਾਂ ਦੇਖਣ ਨੂੰ ਮਿਲੀਆਂ ਨੇ। ਨਾਲ ਦੇ ਨਾਲ ਇੱਥੇ ਹੋਰ ਵੀ ਜਿਹੜੇ ਵਰਕਰ ਪਹੁੰਚ ਰਹੇ ਨੇ ਉਹਨਾਂ ਦੇ। ਸੋ ਗੱਲਬਾਤ ਕਰਨ ਦੀ ਜ਼ਰੂਰ ਕੋਸ਼ਿਸ਼ ਕਰਾਂਗੇ ਕਿ ਕੀ ਕੁਝ ਵਿਚਾਰ ਨੇ, ਦੁੱਖ ਦਾ ਪ੍ਰਗਟਾਵਾ ਕਿਸ ਤਰੀਕੇ ਨਾਲ ਕੀਤਾ ਜਾਂਦਾ ਹੈ, ਕਿਉਂਕਿ ਕਿਤੇ ਨਾ ਕਿਤੇ ਘਾਟਾ ਬਹੁਤ ਵੱਡਾ ਹੈ ਹਲਕੇ ਨੂੰ। ਪਹਿਲਾਂ ਲੁਧਿਆਣੇ ਦੇ ਵਿੱਚ ਘਾਟਾ ਪਿਆ ਸੀਗਾ ਗੁਰਪ੍ਰੀਤ ਗੋਗੀ ਦੇ ਜਾਣ ਦਾ, ਹੁਣ ਤਰਨਤਾਰਨ ਦੇ ਵਿੱਚ ਘਾਟਾ ਬਹੁਤ ਵੱਡਾ। ਕਿਤੇ ਨਾ ਕਿਤੇ ਆਮ ਆਦਮੀ ਪਾਰਟੀ ਨੂੰ ਵੀ ਸੱਟ ਵੱਜੀ ਹੈ, ਕਿਉਂਕਿ ਦੋ ਜਿਹੜੇ ਐਮਐਲਏ ਉਹਨਾਂ ਦਾ ਚਲੇ ਜਾਣਾ ਵੱਡੀ ਜ਼ਿੰਮੇਵਾਰੀ ਬਣ ਜਾਂਦੀ ਹੈ। ਉਸ ਤੋਂ ਬਾਅਦ ਫੇਰ ਇੱਕ ਵਾਰ ਜਦੋਂ ਚੋਣਾਂ ਦਾ ਐਲਾਨ ਹੋਣ ਦੀ ਚਰਚਾ ਛਿੜਦੀ ਹੈ, ਵੱਡੀ ਜ਼ਿੰਮੇਵਾਰੀ ਬਣ ਜਾਂਦੀ ਹੈ। ਸੋ ਕਿਤੇ ਨਾ ਕਿਤੇ ਹੁਣ ਜਦੋਂ ਗੱਲਬਾਤ ਕੀਤੀ ਹੈ, ਪਹਿਲਾਂ ਵੀ ਜਿਹੜੇ ਕਸ਼ਮੀਰ ਸਿੰਘ ਸੋਹਲ ਐਮਐਲਏ ਸਾਹਿਬ ਦੇ ਨਾਲ ਰਹੇ ਨੇ, ਉਹਨਾਂ ਦੇ ਵਰਕਰ ਰਹੇ ਨੇ, ਜਿਹੜੇ ਉਹਨਾਂ ਨਾਲ ਕਾਰਗੁਜ਼ਾਰੀ ਕਰਦੇ ਸੀਗੇ, ਉਹਨਾਂ ਦਾ ਇਹੀ ਕਹਿਣਾ ਹੈ ਕਿ ਜਿਹੜਾ ਇਹ ਘਾਟਾ ਬਹੁਤ ਵੱਡਾ ਹੈ। ਸੋ ਉਸ ਤੋਂ ਬਾਅਦ ਜਿਹੜੀ ਹੁਣ ਮੰਗ ਹੈ ਉਹ ਉਹਨਾਂ ਦਾ ਜਿਹੜਾ ਪਰਿਵਾਰ ਦਾ ਹੀ ਸਦੱਸਿਆ ਸੀਗਾ, ਜਿਸ ਦੇ ਮਾਤਾ ਬਹੁਤ ਜਲਦੀ ਚਲ ਗਏ, ਕੋਮਲਪ੍ਰੀਤ, ਜਿਨ੍ਹਾਂ ਨੇ ਲੰਬਾ ਸਮੇਂ ਤੋਂ ਬਤੌਰ ਪੀਏ ਵੀ ਉਹਨਾਂ ਨਾਲ ਵਰਕਰੀ ਕੀਤੀ ਹੈ, ਕਰਦੇ ਆਏ ਨੇ। ਸੋ ਹੁਣ ਉਹਨਾਂ ਦੀ ਜਿਹੜੀ ਹੈ ਇਹ ਜ਼ਿੰਮੇਵਾਰੀ ਦੇਣ ਦੀ ਗੱਲ ਕੀਤੀ ਜਾ ਰਹੀ ਹੈ ਕਿ ਉਹਨਾਂ ਨੂੰ ਜ਼ਿੰਮੇਵਾਰੀ ਜਿਹੜੀ ਦਿੱਤੀ ਜਾਵੇ। ਸੋ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਜਿਹੜਾ ਇੱਥੇ ਵਰਕਰ ਪਹੁੰਚ ਰਹੇ ਨੇ ਆਮ ਆਦਮੀ ਪਾਰਟੀ ਤੋਂ, ਜਿਹੜੇ ਲੋਕ ਇੱਥੇ ਦੁੱਖ ਦਾ ਪ੍ਰਗਟਾਵਾ ਕਰਨ ਲਈ ਪਹੁੰਚ ਰਹੇ ਨੇ, ਹਲਕਾ ਵਾਸੀ। ਗੱਲਬਾਤ ਕਰਨ ਦੀ ਜ਼ਰੂਰ ਕੋਸ਼ਿਸ਼ ਕਰਾਂਗੇ ਕੀ ਕਹਿਣਾ ਚਾਹੁੰਦੇ ਨੇ, ਕਿਉਂਕਿ ਦੁੱਖ ਦੀ ਘੜੀ ਹੈ, ਘਾਟਾ ਬਹੁਤ ਵੱਡਾ ਹਲਕੇ ਨੂੰ, ਕਿਤੇ ਨਾ ਕਿਤੇ ਜ਼ਿੰਮੇਵਾਰੀ ਵੱਡੀ ਛੱਡ ਕੇ ਗਏ ਨੇ, ਕਿਉਂਕਿ ਕਈ ਅਜਿਹੇ ਵਿਕਾਸ ਕਾਰਜ ਸੀਗੇ ਜਿਹੜੇ ਉਹ ਹਜੇ ਚੱਲ ਰਹੇ ਸੀਗੇ, ਜਿਹੜੇ ਹਜੇ ਸ਼ੁਰੂ ਹੋਣੇ ਸੀਗੇ। ਸੋ ਜਿਹੜੀਆਂ ਤਸਵੀਰਾਂ ਇੱਥੋਂ ਸਾਂਝੀਆਂ ਕਰ ਰਹੇ ਹਾਂ, ਲਗਾਤਾਰ ਜਿਹੜਾ ਇੱਥੇ ਪਹੁੰਚਿਆ ਜਾ ਰਿਹਾ ਪਰਿਵਾਰ ਵਾਸੀਆਂ ਦਾ ਦੁੱਖ ਵੰਡਾਉਣ ਲਈ। ਸੋ ਹਲਕੇ ਦੇ ਵਿੱਚ ਕਿਤੇ ਨਾ ਕਿਤੇ ਜਦੋਂ ਤੋਂ ਇਹ ਘਟਨਾ ਵਾਪਰੀ ਹੈ, ਹਾਦਸਾ ਹੋਇਆ, ਜਦੋਂ ਦੇ ਉਹ ਗਏ ਨੇ, ਹਲਕੇ ਦੇ ਵਿੱਚ ਸੋਗ ਦੀ ਲਹਿਰ ਦੇਖਣ ਨੂੰ ਮਿਲੀ ਹੈ। ਸੋ ਜਿਹੜੇ ਉਹਨਾਂ ਲੰਬੇ ਸਮੇਂ ਤੋਂ ਵਰਕਰੀ ਕਰਦੇ ਆਏ ਨੇ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਹਲਕੇ ਨੂੰ ਘਾਟਾ ਬਹੁਤ ਵੱਡਾ ਪਿਆ ਹੈ, ਬੜੀ ਵੱਡੀ ਸੱਟ ਵੱਜੀ ਹੈ। ਜਦੋਂ ਦਾ ਇਹ ਘਟਨਾ ਵਾਪਰੀ ਹੈ, ਕਿਤੇ ਨਾ ਕਿਤੇ ਸੋਗ ਦੀ ਲਹਿਰ ਦੇਖਣ ਨੂੰ ਮਿਲੀ ਹੈ ਪੂਰੇ ਜ਼ਿਲ੍ਹੇ ਦੇ ਵਿੱਚ, ਹਲਕੇ ਦੇ ਵਿੱਚ। ਕੀ ਕੁਝ ਵਿਚਾਰ ਨੇ ਅੱਜ ਪਰਿਵਾਰ ਦਾ ਦੁੱਖ ਵੰਡਾਉਣ ਦੀ, ਸ਼ਰਧਾ ਦੇ ਫੁੱਲ ਭੇਟ ਕਰਨ ਲਈ ਕਸ਼ਮੀਰ ਸਿੰਘ ਸੋਹਲ ਸਾਹਿਬ ਨੂੰ ਲੋਕ ਪਹੁੰਚ ਰਹੇ ਨੇ?
ਹਾਂਜੀ ਹਾਂਜੀ, ਬਿਲਕੁਲ ਜੀ, ਹਲਕੇ ਦੇ ਵਿੱਚ ਬੜਾ ਪ੍ਰਭਾਵ ਸੀ। ਡਾਕਟਰ ਸੋਹਲ ਇੱਕ ਪੜ੍ਹੇ ਲਿਖੇ ਇਮਾਨਦਾਰ ਵਿਅਕਤੀ ਸੀਗੇ। ਜਦੋਂ ਇਹਨਾਂ ਨੂੰ ਪਹਿਲੋਂ ਟਿਕਟ ਮਿਲੀ ਆ ਤੇ ਮੈਂ ਡਾਕਟਰ ਸੋਹਲ ਦੇ ਨਾਲ ਹੀ ਰਿਹਾ। ਡਾਕਟਰ ਸੋਹਲ ਸਾਹਿਬ ਦੇ ਮੈਂ 13 ਤੋਂ ਪਾਰਟੀ ਦੇ ਵਿੱਚ ਨਾਲ ਸਾਂ ਤੇ ਹਲਕਾ ਤਿਆਰ ਕੀਤਾ ਸੀ। ਡਾਕਟਰ ਸੋਹਲ ਸਾਹਿਬ ਦੇ ਨਾਲ ਪੂਰੀ ਮਿਹਨਤ ਕੀਤੀ ਆ। ਪਾਰਟੀ ਨੂੰ ਪਤਾ, ਮੈਂ ਅਮਰੀਕਾ ਦੀ ਪੀਆਰ ਸਾਂ, ਅਮਰੀਕਾ ਦੀ ਪੀਆਰ ਜਮ੍ਹਾਂ ਕਰਾ ਕੇ ਤੇ 13 ਦੇ ਵਿੱਚ ਆਮ ਪਾਰਟੀ ਦੇ ਵਿੱਚ ਨਾਲ ਚੱਲੇ ਆ ਤੇ ਤਰਨਤਾਰਨ ਹਲਕਾ ਜਿਹੜਾ ਤਿਆਰ ਕੀਤਾ ਸੀ, ਡਾਕਟਰ ਸੋਹਲ ਨੂੰ ਮਿਲੀ ਹਲਕਾ ਤਿਆਰ ਕਰਕੇ ਨਾਲ ਹੋ ਗਏ 24 ਘੰਟੇ ਮਤਲਬ ਕੰਮ ਕਰਕੇ ਰਾਤ ਮੈਂ 12-12 1-1 ਵਜੇ ਤਰਨਤਾਰਨ 'ਚ ਕੰਮ ਕਰਨਾ, ਸਵੇਰੇ ਤੜਕੇ 5 ਵਜੇ ਆਣ ਫਿਰ ਡਾਕਟਰ ਸਾਹਿਬ ਨੂੰ ਉਠਾਉਣਾ। ਤੇ ਪਿਆਰ ਹੀ ਇੰਨਾ ਸੀ ਵੀ ਦਿਨ ਰਾਤ ਇੱਕ ਕਰਕੇ ਇਲੈਕਸ਼ਨ ਜਿਤਾਈ, ਐਮਐਲਏ ਬਣਾਇਆ। ਬੜਾ ਪਰਿਵਾਰ ਸੀ, ਉਹਨਾਂ ਵੀ ਮਾਨ ਸਨਮਾਨ ਕੀਤਾ। ਤਰਨਤਾਰਨ ਹਲਕੇ ਦੇ ਵਿੱਚ ਮਾਰਕੀਟ ਕਮੇਟੀ ਦਾ ਮੈਨੂੰ ਚੇਅਰਮੈਨ ਬਣਾਇਆ। ਅੱਜ ਉਹ ਨਹੀਂ ਰਹੇ, ਪਾਰਟੀ ਸਾਰੀ ਉਹਨਾਂ ਦੇ ਨਾਲ ਆ, ਹਲਕਾ ਸਾਰਾ ਉਹਨਾਂ ਦੇ ਨਾਲ ਆ। ਪਾਰਟੀ ਦੇ ਵਿੱਚ ਜੇ ਉਹਨਾਂ ਦੇ ਪਰਿਵਾਰ ਦੇ ਵਿੱਚੋਂ ਟਿਕਟ ਮਿਲਦੀ ਆ, ਉਹਨਾਂ ਦਾ ਭਣੇਵਾਂ ਵਾ ਕੋਮਲਪ੍ਰੀਤ ਸਿੰਘ, ਜਿਹੜਾ ਕਿ ਉਹਦੀ ਛੋਟੇ ਹੁੰਦੇ ਦੀ ਮਾਤਾ ਦੀ ਡੈਥ ਹੋ ਗਈ ਸੀ, ਸੋਹਲ ਪਰਿਵਾਰ ਨੇ ਇਹਨੂੰ ਪਾਲਿਆ। ਤੇ ਜੇ ਪਾਰਟੀ ਜਿਹੜੀ ਆ ਕੋਮਲਪ੍ਰੀਤ ਨੂੰ ਟਿਕਟ ਦਿੰਦੀ ਆ ਤੇ ਸੋਹਲ ਸਾਹਿਬ ਦੇ ਜਿਹੜੇ ਰਹੇ ਕੰਮ ਸੀ ਉਹ ਵੀ ਸਾਰੇ ਪੂਰੇ ਹੋਣਗੇ ਤੇ ਪਾਰਟੀ ਦੇ ਵਿੱਚ ਮਾਨ ਸਨਮਾਨ ਵੀ ਵਰਕਰਾਂ ਦਾ ਸਾਰਾ ਰਹੇਗਾ। ਪਾਰਟੀ ਦੇ ਵਿੱਚ ਹੀ ਟਿਕਟ ਦਿੱਤੀ ਜਾਵੇ। ਇਹਨਾਂ ਕੋ ਕਹਿੰਦਾ ਖਿਮਾ ਦਾ ਜਾਚਕਾਂ ਤੇ ਅਰਦਾਸ ਕਰਦਾ ਪਾਤਸ਼ਾਹ ਡਾਕਟਰ ਸੋਹਲ ਦੀ ਆਤਮਾ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ਣ, ਪਿੱਛੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਣ।
ਬਿਲਕੁਲ, ਇੱਥੇ ਹੋਰ ਵੀ ਲੋਕ ਪਹੁੰਚੇ ਨੇ, ਕੈਂਪ ਸਟੇਸ਼ਨ ਤੋਂ ਜ਼ਿਲ੍ਹਾ ਪ੍ਰਧਾਨ ਬਿਮਲ ਅਗਰਵਾਲ ਪਹੁੰਚੇ ਨੇ ਦੁੱਖ ਦਾ ਪ੍ਰਗਟਾਵਾ ਕਰਨ ਲਈ। ਸੋ ਬਿਲਕੁਲ ਜਿਹੜਾ ਹਰੇਕ ਵਿਅਕਤੀ ਅੱਜ ਇੱਥੇ ਪਹੁੰਚ ਰਿਹਾ ਦੁੱਖ ਦਾ ਪ੍ਰਗਟਾਵਾ ਕਰਨ ਲਈ। ਤਸਵੀਰਾਂ ਜਿਹੜੀਆਂ ਲਗਾਤਾਰ ਸਾਂਝੀਆਂ ਕਰ ਰਹੇ ਹਾਂ, ਹੋਰ ਵੀ ਜਿਹੜੇ ਸਮਰਥਕ ਉਹਨਾਂ ਦੇ ਨਾਲ ਰਹੇ ਨੇ।
ਹਾਂਜੀ,
ਜਦੋਂ ਦਾ ਇਹ ਘਾਟਾ ਪਿਆ, ਕਿਤੇ ਨਾ ਕਿਤੇ ਹਲਕੇ ਦੇ ਵਿੱਚ ਸੋਗ ਦੀ ਲਹਿਰ ਦੇਖਣ ਨੂੰ ਮਿਲੀ ਹੈ, ਕਿਉਂਕਿ ਘਾਟਾ ਬਹੁਤ ਵੱਡਾ ਹੈ।
ਬਿਲਕੁਲ।
ਕਈ ਕਹਿੰਦੇ ਸੁਪਨੇ ਸੀਗੇ ਹਲਕੇ ਨੂੰ ਲੈ ਕੇ। ਕੀ ਵਿਚਾਰ ਨੇ ਅੱਜ ਪਰਿਵਾਰ ਦਾ ਦੁੱਖ ਜਿਹੜਾ ਵੰਡਾਉਣ ਪਹੁੰਚੇ ਹੋ, ਸ਼ਰਧਾ ਦੇ ਫੁੱਲ ਭੇਟ ਕੀਤੇ ਜਾ ਰਹੇ ਨੇ?
ਐਮਐਲਏ ਸਾਹਿਬ ਜੀ ਬਹੁਤ ਅੱਛੇ ਇਨਸਾਨ ਸੀ ਤੇ ਬਹੁਤ ਵਧੀਆ ਕੰਮ ਕਰਦੇ ਸੀ ਹਲਕੇ ਦੇ ਵਿੱਚ। ਬਿਮਾਰ ਹੋਣ ਦੇ ਬਾਵਜੂਦ ਵੀ ਸਾਡੇ ਨਾਲ ਉਹਨਾਂ ਨੇ ਬਹੁਤ ਸਾਰਾ ਯੁੱਧ ਨਸ਼ਿਆਂ ਵਿਰੁੱਧ, ਸਿੱਖਿਆ ਕ੍ਰਾਂਤੀ ਦੇ ਵਿੱਚ ਵੀ ਹਰ ਦਿਨ ਰੋਜ਼ 4-4 5-5 ਪਿੰਡ ਕੱਢਦੇ ਸੀ। ਬਹੁਤ ਅੱਛੇ ਇਨਸਾਨ ਸੀ।
ਜ਼ਿੰਮੇਵਾਰੀ ਕਹਿੰਦੇ ਬਹੁਤ ਵੱਡੀ ਛੱਡ ਕੇ ਗਏ ਆ। ਹੁਣ ਸਮਰਥਕਾਂ ਦੀ ਮੰਗ ਹੈ, ਕਹਿੰਦੇ ਕਿ ਪਰਿਵਾਰ ਨੂੰ ਜ਼ਿੰਮੇਵਾਰੀ ਦੇ ਦਿੱਤੀ ਜਾਵੇ ਕਿਤੇ ਨਾ ਕਿਤੇ, ਕਿਉਂਕਿ ਸੁਪਨੇ ਬਹੁਤ ਸੀਗੇ। ਉਹ ਜੋ ਕੁਝ ਗੱਲਾਂ ਪਰਿਵਾਰ ਨਾਲ ਬੈਠ ਕੇ ਕਰਿਆ ਕਰਦੇ ਸੀਗੇ, ਜੋ ਕੁਝ ਸੁਪਨੇ ਸੀਗੇ ਹਲਕੇ ਨੂੰ ਲੈ ਕੇ, ਵਿਕਾਸ ਕਾਰਜਾਂ ਨੂੰ ਲੈ ਕੇ, ਇਹ ਹੁਣ ਮੰਗ ਉੱਠਣੀ ਸ਼ੁਰੂ ਹੋ ਚੁੱਕੀ ਹੈ। ਜ਼ਰੂਰ ਹਜੇ ਬਹੁਤਾ ਸਮਾਂ ਨਹੀਂ ਹੋਇਆ, ਲੇਕਿਨ ਜ਼ਿੰਮੇਵਾਰੀ ਜਿਹੜੀ ਛੱਡ ਕੇ ਗਏ ਨੇ, ਉਹ ਜਿਹੜੇ ਕੰਮ ਨੇ ਉਹ ਤੇ ਕਰਨੇ ਹੀ ਪੈਣੇ ਆ।
ਬਿਲਕੁਲ ਜੀ, ਜਿਹੜੇ ਉਹਨਾਂ ਦੇ ਸੁਪਨੇ ਸੀ, ਬਹੁਤ ਸਾਰੇ ਸੁਪਨੇ ਸੀ ਉਹਨਾਂ ਦੇ। ਸਾਡੇ ਨਾਲ ਵੀ ਇਹ ਉਹ ਡਿਸਕਸ ਕਰਦੇ ਹੁੰਦੇ ਸੀ ਕਿ ਮੈਂ ਪਿੰਡਾਂ ਦੇ ਵਿੱਚ ਆਹ ਕਰਨਾ ਵਾ, ਸਮਾਰਟ ਪਿੰਡ ਬਣਾਉਣੇ ਨੇ, ਪਰ ਜਿਹੜੇ ਕੰਮ ਰਹਿ ਗਏ ਨੇ ਉਹ ਪਰਿਵਾਰ ਨੂੰ ਉਹਨਾਂ ਦੇ ਦਿੱਤਾ ਜਾਵੇ ਜੋ ਵੀ ਮਾਨ ਸਤਿਕਾਰ ਆ, ਤੇ ਜਿਹੜੇ ਉਹਨਾਂ ਦੇ ਰਹਿੰਦੇ ਕੰਮ ਨੇ ਉਹ ਮਤਲਬ ਪੂਰੇ ਕੀਤੇ ਜਾਣ, ਤਾਂ ਕਿ ਅੱਗੇ ਜਿਹੜਾ ਹਲਕੇ ਦਾ ਵਿਕਾਸ ਹੈ ਜਿਹੜਾ ਉਹ ਬਹੁਤ ਸਾਰਾ ਹੋ ਸਕੇ। ਹੁਣ ਹੀ ਤਾਂ ਮੌਕਾ ਸੀ ਵਿਕਾਸ ਕਰਨ ਦਾ, ਪਰ ਉਹ ਇਸ ਦੁਨੀਆ ਤੋਂ ਚਲੇ ਗਏ ਨੇ। ਚਲੇ ਤੇ ਸਾਰਿਆਂ ਨੇ ਜਾਣਾ ਏ, ਪਰ ਬਹੁਤ ਸਾਰਾ ਘਾਟਾ ਪਿਆ ਵਾ ਪਾਰਟੀ ਨੂੰ ਇਸ ਦੇ ਉਹਨਾਂ ਦੇ ਜਾਣ ਨਾਲ।
ਠੀਕ ਹੈ, ਬਿਲਕੁਲ ਘਾਟਾ ਬਹੁਤ ਵੱਡਾ ਕਿਤੇ ਨਾ ਕਿਤੇ ਪਾਰਟੀ ਨੂੰ। ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਦੁੱਖ ਵੰਡਾਉਣ ਪਹੁੰਚੇ ਨੇ, ਕਿਉਂਕਿ ਜਦੋਂ ਇਹ ਖਬਰ ਮਿਲਦੀ ਹੈ ਸਾਰੇ ਹਲਕੇ ਨੂੰ, ਕਿਤੇ ਨਾ ਕਿਤੇ ਉਹ ਮਹਿਸੂਸ ਕੀਤਾ ਗਿਆ ਹਰੇਕ ਵਿਅਕਤੀ ਵੱਲੋਂ ਕਿ ਜਿਹੜਾ ਘਾਟਾ ਵਾਕਈ ਬੜਾ ਵੱਡਾ ਪੈ ਗਿਆ, ਕਿਉਂਕਿ ਜ਼ਿੰਮੇਵਾਰੀ ਬਹੁਤ ਵੱਡੀ ਹੁੰਦੀ ਹੈ, ਹਲਕੇ ਦੀ ਜ਼ਿੰਮੇਵਾਰੀ ਸਾਂਭਣੀ ਬਹੁਤ ਵੱਡੀ ਜ਼ਿੰਮੇਵਾਰੀ ਹੁੰਦੀ ਹੈ। ਤੇ ਜਦੋਂ ਲੋਕਾਂ ਦਾ ਚੁਣਿਆ ਹੋਇਆ ਨੁਮਾਇੰਦਾ ਇਸ ਤਰੀਕੇ ਨਾਲ ਛੱਡ ਕੇ ਚਲਾ ਜਾਵੇ ਵਿੱਚ ਵਿਚਾਲੇ, ਜਦੋਂ ਕੰਮ ਚੱਲ ਰਹੇ ਹੋਣ, 5 ਸਾਲ ਦਾ ਹਜੇ ਸਮਾਂ ਨਹੀਂ ਸੀ ਪੂਰਾ ਹੋਇਆ, ਕਈ ਕੰਮ ਹਜੇ ਹੋਣੇ ਸੀਗੇ, ਸੋ ਜਦੋਂ ਇਸ ਤਰੀਕੇ ਨਾਲ ਚਲੇ ਜਾਂਦੇ ਨੇ, ਕਿਤੇ ਨਾ ਕਿਤੇ ਬੜੀ ਸੋਗ ਦੀ ਲਹਿਰ ਦੇਖਣ ਨੂੰ ਮਿਲੀ ਹੈ ਲੋਕਾਂ ਦੇ ਵਿੱਚ, ਉਹ ਦੁੱਖ ਦੇਖਣ ਨੂੰ ਮਿਲਿਆ, ਅੱਖਾਂ ਨਮ ਨਜ਼ਰ ਆਈਆਂ ਨੇ, ਕਿਉਂਕਿ ਕਿਤੇ ਨਾ ਕਿਤੇ ਘਾਟਾ ਵੱਡਾ ਹੈ। ਸੋ ਬਿਲਕੁਲ ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਜਿਹੜਾ ਇੱਥੇ ਅੱਜ ਦੁੱਖ ਵੰਡਾਉਣ ਲਈ ਸ਼ਹਿਰ ਵਾਸੀ ਪਹੁੰਚੇ ਨੇ, ਹਲਕਾ ਵਾਸੀ ਪਹੁੰਚੇ ਨੇ, ਦੂਰੋਂ ਦੂਰੋਂ ਪਿੰਡਾਂ ਤੋਂ ਜਿਹੜੇ ਲੋਕ ਸੀਗੇ, ਜਿਹੜੇ ਵਰਕਰ ਸੀਗੇ, ਉੱਥੇ ਪਹੁੰਚੇ ਨੇ। ਸੋ ਬਿਲਕੁਲ ਤਸਵੀਰਾਂ ਸਾਂਝੀਆਂ ਕਰ ਰਿਹਾ। ਕੈਮਿਸਟ ਐਸੋਸੀਏਸ਼ਨ ਤੋਂ ਜ਼ਿਲ੍ਹਾ ਪ੍ਰਧਾਨ ਜਿਹੜੇ ਨੇ ਉਹ ਵੀ ਪਹੁੰਚੇ ਨੇ, ਨਾਲ ਨਾਲ ਹਰਿੰਦਰ ਅਗਰਵਾਲ ਜੀ ਵੀ ਇੱਥੇ ਪਹੁੰਚੇ ਨੇ। ਕੀ ਕਹਿਣਾ ਚਾਹੁੰਦੇ ਹੋ, ਅੱਜ ਦੁੱਖ ਦਾ ਪ੍ਰਗਟਾਵਾ ਕੀਤਾ ਜਾ ਰਿਹਾ ਹੈ, ਹਲਕੇ ਨੂੰ ਘਾਟਾ ਬਹੁਤ ਵੱਡਾ ਪਿਆ?
ਮੈਂ ਸਮਝਦਾ ਕਿ ਵੀ ਤਰਨਤਾਰਨ ਨੂੰ ਬਹੁਤ ਵੱਡਾ ਘਾਟਾ ਵਾ। ਲਗਭਗ 25 ਸਾਲ ਤੋਂ ਡਾਕਟਰ ਕਸ਼ਮੀਰ ਸਿੰਘ ਸੋਹਲ ਨਾਲ ਸਾਡੇ ਬਹੁਤ ਸੰਬੰਧ ਸੀਗੇ, ਕਿਉਂਕਿ ਅਸੀਂ ਸਿਵਲ ਹਸਪੀਟਲ ਦੇ ਵਿੱਚ 25 ਸਾਲ ਤੋਂ ਲਗਾਤਾਰ ਸੇਵਾ ਭਾਰਤੀ ਦੇ ਮਾਧਿਅਮ ਨਾਲ ਅਸੀਂ ਸੇਵਾ ਕਰਦੇ ਹਾਂ। ਰੋਜ਼ ਸਵੇਰੇ ਚਾਹ, ਦੁੱਧ, ਖਿਚੜੀ ਦੀ ਸੇਵਾ ਸਾਡੀ ਹੁੰਦੀ ਆ। ਇਹ ਉਸ ਵੇਲੇ ਉੱਥੇ ਐਸਐਮਓ ਹੀ ਆਈ ਸਰਜਨ ਸੀਗੇ ਤੇ ਤਕਰੀਬਨ ਹੀ ਸਾਡੇ ਆਫਿਸ ਦੇ ਵਿੱਚ ਸਵੇਰੇ ਇਹ ਆਉਂਦੇ ਸੀਗੇ, ਜਿਸ ਵੇਲੇ ਇਹਨਾਂ ਦੀ ਨਾਈਟ ਡਿਊਟੀ ਹੁੰਦੀ ਸੀ। ਦਿਨੇ ਵੀ ਕਈ ਵਾਰੀ ਮਿਲਦੇ ਸੀਗੇ। ਬੜੇ ਸੱਭਿਆ ਤੇ ਸੌਮਿਆ ਸੀਗੇ ਔਰ ਮੈਂ ਇਹ ਸਮਝਦਾ ਵਾਂ ਕਿ ਇਹਨਾਂ ਦੇ ਜਾਣ ਦਾ ਜਿਹੜਾ ਵਾ ਇਸ ਸ਼ਹਿਰ ਨੂੰ ਬੜਾ ਵੱਡਾ ਘਾਟਾ ਵਾ, ਪਰ ਪ੍ਰਮਾਤਮਾ ਦੇ ਅੱਗੇ ਜਿਹੜੀ ਆ ਐਸੀ ਬਿਮਾਰੀ ਜਿਹੜੀ ਆ, ਜਿਹੜੀ ਜਾਨਲੇਵਾ ਬਿਮਾਰੀ ਆ, ਉਹ ਕਿਸੇ ਨੂੰ ਵੀ ਨਹੀਂ ਛੱਡਦੀ। ਤੇ ਜਿੰਨੇ ਸਵਾਸ ਲਿਖਾ ਕੇ ਲਿਆਏ ਆ, ਓਨੇ ਪੂਰੇ ਕਰਕੇ ਇਸ ਗਏ ਆ। ਲੇਕਿਨ ਜਿੰਨੀ ਦੇਰ ਵੀ ਉਹਨਾਂ ਨੇ ਇੱਥੇ ਸੇਵਾ ਨਿਭਾਈ ਆ as a MLA, as a SMO, ਸਾਡੇ ਨਾਲ ਤੇ ਬਹੁਤ ਹੀ ਚੰਗੇ ਸਬੰਧ ਸੀਗੇ, ਕਿਉਂਕਿ ਮੈਂ ਗੋਸ਼ਾਲਾ ਦਾ ਵੀ ਕੰਮ ਦੇਖਦਾ ਵਾਂ। ਸ਼੍ਰੀ ਗੋਪਾਲ ਗੋਸ਼ਾਲਾ ਏਵਮ ਅਨੁਸੰਧਾਨ ਕੇਂਦਰ ਪੰਡੋਰੀ ਗੋਲਾ ਦੇ ਵਿੱਚ ਵੀ ਜਦੋਂ ਵੀ ਅਸੀਂ ਡਾਕਟਰ ਸਾਹਿਬ ਨੂੰ ਬੁਲਾਇਆ ਵਾ, ਉਦੋਂ ਆਏ ਆ, ਸੇਵਾ ਕਰਕੇ ਗਏ ਆ। ਮੈਂ ਆਪਣੇ ਵੱਲੋਂ, ਰਾਸ਼ਟਰੀ ਸਵੈਮ ਸੇਵਕ ਸੰਘ ਵੱਲੋਂ ਔਰ ਬਾਕੀ ਸਾਡੀਆਂ ਧਾਰਮਿਕ ਸੰਸਥਾਵਾਂ ਵੱਲੋਂ ਸ਼ਰਧਾ ਦੇ ਪੁਸ਼ਪ ਭੇਟ ਕਰਦਾ ਵਾਂ ਔਰ ਪਰਮਾਤਮਾ ਅੱਗੇ ਅਰਦਾਸ ਕਰਦਾ ਵਾਂ ਕਿ ਪਰਮਾਤਮਾ ਇਸ ਪਰਿਵਾਰ ਨੂੰ ਇਹ ਜੋ ਅਸਹਿ ਦੁੱਖ ਹੋਇਆ ਵਾ, ਉਹਨੂੰ ਭਾਣਾ ਜਿਹੜਾ ਵਾ ਉਹਨਾਂ ਨੂੰ ਸ਼ਕਤੀ ਪ੍ਰਦਾਨ ਕਰੇ। ਓਮ ਸ਼ਾਂਤੀ ਸ਼ਾਂਤੀ ਸ਼ਾਂਤੀ।
ਸੋ ਬਿਲਕੁਲ ਦੋ ਡਾਕਟਰ ਸੀਗੇ ਹਲਕੇ ਕੋ, ਤੁਹਾਡੀ ਫੀਲਡ ਦੇ ਹੀ ਸੀਗੇ, ਦੋ ਡਾਕਟਰ ਚਲੇ ਗਏ। ਔਰ ਜਿਹੜਾ ਹੁਣ ਤਾਜ਼ਾ ਘਾਟਾ ਪਿਆ ਐਮਐਲਏ ਸਾਹਿਬ ਦਾ, ਕਿਤੇ ਨਾ ਕਿਤੇ ਜ਼ਿਲ੍ਹੇ ਦੇ ਵਿੱਚ ਉਹ ਸੋਗ ਦੀ ਲਹਿਰ ਦੇਖਣ ਨੂੰ ਮਿਲੀ ਹੈ। ਅੱਜ ਪਰਿਵਾਰ ਦਾ ਦੁੱਖ ਵੰਡਾਉਣ ਪਹੁੰਚੇ ਹੋ, ਹੋਰ ਵੀ ਪਾਰਟੀਆਂ ਤੋਂ ਲੋਕ ਪਹੁੰਚ ਰਹੇ, ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਤਸਵੀਰਾਂ ਨੇ, ਕੀ ਭਾਵ ਨੇ ਦਿਲ ਦੇ?
ਦੇਖੋ ਜੀ, ਅੱਜ ਡਾਕਟਰ ਕਸ਼ਮੀਰ ਸਿੰਘ ਜੀ ਸੋਹਲ, ਸਾਡੇ ਵਿਧਾਇਕ ਹਲਕਾ ਤਰਨਤਾਰਨ, ਉਹਨਾਂ ਨੂੰ ਅੱਜ ਸ਼ਰਧਾਂਜਲੀ ਦੇਣ ਲਈ ਆਏ ਹਾਂ ਅਸੀਂ ਔਰ ਸਾਰਾ ਸ਼ਹਿਰ ਤਰਨਤਾਰਨ ਹਲਕਾ ਹੀ ਸ਼ੋਕਾਗ੍ਰਸਤ ਆ, ਸਾਰਿਆਂ ਨੂੰ ਬਹੁਤ ਦੁੱਖ ਆ। ਡਾਕਟਰ ਸਾਹਿਬ ਖਾਸ ਕਰਕੇ ਸਾਡੇ ਮੈਡੀਕਲ ਪ੍ਰੋਫੈਸ਼ਨ ਦੇ ਸਾਡੇ ਡਾਕਟਰ ਸਾਹਿਬ ਰਹੇ ਨੇ, ਐਸਐਮਓ ਰਹੇ ਨੇ ਔਰ ਪਿਛਲੇ 20 ਸਾਲ ਤੋਂ ਮੈਂ ਪ੍ਰਧਾਨ ਚੱਲਿਆ ਆ ਰਿਹਾ ਮੈਡੀਕਲ ਐਸੋਸੀਏਸ਼ਨ ਦਾ ਔਰ ਡਾਕਟਰ ਸਾਹਿਬ ਨਾਲ ਬੜੇ ਅੱਛੇ ਸਬੰਧ ਸਨ ਔਰ ਸ਼ਹਿਰ ਦੇ ਬਹੁਤ ਸਾਰੇ ਵਿਕਾਸ ਕਾਰਜ ਇਹਨਾਂ ਨੇ ਕਰਾਏ ਔਰ ਸ਼ਹਿਰ ਨੂੰ ਬੜਾ ਵੱਡਾ ਘਾਟਾ ਹੋਇਆ ਵਾ ਵੀ ਇੱਕ ਥੋੜੇ ਸਮੇਂ ਦੇ ਵਿੱਚ ਹੀ ਐਡੀ ਵੱਡੀ ਸ਼ਖਸੀਅਤ ਜਿਹੜੀ ਚਲਾਣਾ ਕਰ ਗਈ ਆ। ਇਸ ਮੌਕੇ ਦੇ ਉੱਤੇ ਅਸੀਂ ਡਾਕਟਰ ਸਾਹਿਬ ਨੂੰ ਸ਼ਰਧਾਂਜਲੀ ਦੇਵਾਂਗੇ ਆਪਣੀ ਕੈਮਿਸਟ ਐਸੋਸੀਏਸ਼ਨ ਤਰਨਤਾਰਨ ਵੱਲੋਂ ਤੇ ਜਿਹੜਾ ਸਨਾਤਨ ਧਰਮ ਸਮਾਜ ਹੈ ਉਹਦੇ ਵੱਲੋਂ ਸ਼ਰਧਾਂਜਲੀ ਦੇਣ ਆਏ ਆ ਔਰ ਬੇਨਤੀ ਕਰਾਂਗੇ ਪਰਮਾਤਮਾ ਅੱਗੇ ਕਿ ਇਸ ਰੂਹ ਨੂੰ ਆਪਣੇ ਚਰਨਾਂ 'ਚ ਨਿਵਾਸ ਦੇਵੇ ਔਰ ਪਰਿਵਾਰ ਨੂੰ ਜਿਹੜਾ ਇਹ ਦੁੱਖ ਦਾ ਭਾਨਾ ਇਹ ਸਹਿਣ ਸ਼ਕਤੀ ਦੇਵੇ ਔਰ ਪਰਿਵਾਰ ਨੂੰ ਪੂਰੀ ਤਰ੍ਹਾਂ ਹਰ ਇੱਕ ਤਰ੍ਹਾਂ ਦੀ ਜੋ ਵੀ ਸਪੋਰਟ ਹੋਏਗੀ ਸ਼ਹਿਰ ਨਿਵਾਸੀ ਕਰ ਰਹੇ ਆ।
ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਡੀਐਸਪੀ ਰਤਨ ਸਿੰਘ ਵੀ ਪਹੁੰਚੇ ਨੇ। ਅੱਜ ਦੁੱਖ ਦਾ ਪ੍ਰਗਟਾਵਾ ਕਰਨ ਪਹੁੰਚੇ ਹੋ, ਘਾਟਾ ਬਹੁਤ ਵੱਡਾ ਹਲਕੇ ਨੂੰ, ਲੰਬੇ ਸਮੇਂ ਤੋਂ ਬਿਮਾਰੀ ਨਾਲ ਜੂਝ ਰਹੇ ਆ ਰਹੇ ਸੀ ਐਮਐਲਏ ਸਾਹਿਬ, ਅੱਜ ਪਰਿਵਾਰ ਕੋਲ ਪਹੁੰਚੇ ਹੋ, ਕੀ ਕਹਿਣਾ ਚਾਹੁੰਦੇ ਹੋ?
ਮੇਰਾ ਬੜਾ ਸੰਬੰਧ ਰਿਹਾ ਉਹਨਾਂ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਡਾਕਟਰ ਕਸ਼ਮੀਰ ਸਰਵਾਂ ਦੀ ਅੰਤਿਮ ਅਰਦਾਸ ਦੇ ਵਿੱਚ ਇਕੱਠੇ ਹੋਏ ਹਾਂ। ਮੈਂ ਜਦੋਂ ਡੀਐਸਪੀ 1995 ਵਿੱਚ ਇੱਥੇ ਪ੍ਰਮੋਟ ਹੋ ਕੇ ਆਇਆ, ਉਸ ਸਮੇਂ ਤੋਂ ਨਾਲ ਇਹਨਾਂ ਬਹੁਤ ਪਿਆਰ ਆ। ਅਸੀਂ ਵਿਕਾਸ ਮੰਚ ਪੇਰੈਂਟ ਸੋਸੀ ਬਣਾਈ ਔਰ ਉਹਦੇ ਵਿੱਚ ਬਹੁਤ ਬਹੁਤ ਸਾਰੇ ਮੈਡੀਕਲ ਕੈਂਪ ਲਾਏ, ਡਾਕਟਰਾਂ ਦਾ ਸਾਥ ਦਿੱਤਾ। ਬਹੁਤ ਦ੍ਰਿੜ ਇਰਾਦੇ ਦੇ ਔਰ ਬਹੁਤ ਉਹਨਾਂ ਦੇ ਸਮਾਜ ਸੇਵਾ ਭਾਵਨਾ ਬਹੁਤ ਉਹਨਾਂ ਰਚੀ ਹੋਈ ਸੀ ਔਰ ਇਹੋ ਜਿਹੀ ਬਿਮਾਰੀ ਦੇ ਨਾਲ ਉਹ ਪੀੜਤ ਹੋ ਗਏ ਤੇ ਅੱਜ ਉਹਨਾਂ ਦੇ ਸਾਰੇ ਅਸੀਂ ਫੁੱਲ ਫੁੱਲ ਕਰਦੇ ਹਾਂ। ਮੈਂ ਪੰਜਾਬ ਪੁਲਿਸ ਪੈਨਸ਼ਨ ਵੈਲਫੇਅਰ ਸੋਸਾਇਟੀ ਵੱਲੋਂ ਉਹਨਾਂ ਨੂੰ ਬਹੁਤ ਬਹੁਤ ਉਹਨਾਂ ਚਰਨ ਕਰਦਾ। ਵਾਹਿਗੁਰੂ ਉਹਨਾਂ ਦੇ ਪਰਿਵਾਰ ਨੂੰ ਚੜ੍ਹਦੀ ਕਲਾ ਬਖਸ਼ੇ, ਜਾਣ ਕੇ ਕਰਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਸੋ ਬਿਲਕੁਲ ਇੱਥੇ ਕੁਝ ਬੁੱਧੀਜੀਵੀ ਵੀ ਪਹੁੰਚੇ ਨੇ ਦੁੱਖ ਦਾ ਪ੍ਰਗਟਾਵਾ ਕਰਨ ਲਈ, ਗੱਲਬਾਤ ਕਰਾਂਗੇ। ਇਹ ਵੀ ਕਿਹਾ ਜਾ ਰਿਹਾ ਕਿ ਬਾਬਾ ਬੁੱਢਾ ਸਾਹਿਬ ਜੀ ਦੀ ਜਿਹੜੀ ਇਹ 10ਵੀਂ ਪੀੜ੍ਹੀ ਹੈ, ਸੋ ਗੱਲਬਾਤ ਕਰਦੇ ਹਾਂ। ਜ਼ਰੂਰ ਆਪਣੇ ਬਾਰੇ ਜਾਣਕਾਰੀ ਦੇਣੀ ਹੈ ਸੰਗਤ ਨੂੰ ਤੇ ਅੱਜ ਦੁੱਖ ਦਾ ਪ੍ਰਗਟਾਵਾ ਕਰਨ ਪਹੁੰਚੇ ਹੋ, ਕੀ ਦਿਲ ਦੇ ਭਾਵ ਨੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਨੂੰ ਪਿਆਰੀ ਸਾਧ ਸੰਗਤ ਜੀਓ, ਆਪਾਂ ਅੰਤਿਮ ਅਰਦਾਸ ਡਾਕਟਰ ਕਸ਼ਮੀਰ ਸਿੰਘ ਸੋਹਲ ਦੇ ਆਏ ਆ ਤੇ ਘੱਲਿਆ ਏ ਨਾਨਕਾ ਸਦੇ ਉੱਠ ਜਾਏ। ਜਿਹੜਾ ਇੱਥੇ ਧਰਤੀ ਤੇ ਆਇਆ ਵਾ ਪ੍ਰਮਾਤਮਾ ਦੇ ਰੂਪ, ਉਹਨੇ ਆਉਣਾ ਤੇ ਉਹਨੇ ਜਾਣਾ। ਰਾਮ ਗਏ ਰਾਵਣ ਗਏ ਜਾਂ ਕੋ ਬਹੁ ਪਰਵਾਰ। ਭਾਵ ਕੇ ਦਾਸ ਵੀ ਬਾਬਾ ਬੁੱਢਾ ਜੀ ਜਿੰਨੇ ਰਾਗੀ ਆ, ਜਿੰਨੇ ਰਾਗੀ ਆ, ਪਾਠੀ ਸਿੰਘ ਆ, ਜਿੰਨੇ ਦਰਬਾਰ ਸਾਹਿਬਾਂ ਦੇ ਵਿੱਚ ਆ, ਉਹ ਬਾਬੇ ਬੁੱਢੇ ਦੀ ਗੱਦੀ ਆ, ਉਹ ਬਾਬੇ ਬੁੱਢੇ ਦੀ ਗੱਦੀ ਆ। ਤੇ ਦਾਸ ਬਾਬਾ ਬੁੱਢਾ ਜੀ ਦੀ ਵੰਸ਼ ਆ ਬਾਬਾ ਸਹਾਰੀ ਗੁਰੂ ਕਾ ਹਾਲੀ ਛਾੜੇ ਵਾਲੇ। ਤੇ ਭਾਵ ਕਿ ਜਿੱਦਾਂ ਮੇਰੀ ਸੀਨਾ ਗੁਰੂ ਕਾ ਸੀਨਾ, ਰੇਟਾ ਗੁਰੂ ਕਾ ਬੇੜਾ, ਇਹ ਤਾਂ ਦਸਵੀਂ ਪੀੜ੍ਹੀ ਬਾਬਾ ਸਹਾਰੀ ਗੁਰੂ ਕੇ ਹਾਲੀ। ਭਾਵ ਕਿ ਦਾਸ ਡਾਕਟਰ ਸਾਹਿਬ ਦੇ ਨਾਲ ਵੀ ਉਹ ਸਮਾਂ ਡਾਕਟਰੀ ਦੇ ਨਾਲ ਰਿਹਾ ਵਾ ਸੰਬੰਧ, ਇਸ ਕਰਕੇ ਉਹਨਾਂ ਦੇ ਨਾਲ ਬਹੁਤ ਪਿਆਰ। ਉਹ ਜੋ ਉਹਨਾਂ ਦੀ ਸਿੱਖਿਆ ਵਾ, ਉਹਨਾਂ ਮੈਨੂੰ ਕਹਿਣਾ ਬਾਬਾ ਬੁੱਢਾ ਜੀ ਅੰਸੋ ਗਾੜੀ ਕੀ ਕਰਨਾ ਪਰ ਰਿਟਾਇਰ ਹੋ ਗਏ, ਤੇ ਮੈਂ ਜੋ ਮਹਾਰਾਜ ਨੇ ਕਰਾਉਣੀ ਸੇਵਾ ਕਰਾਉਣੀ ਹੋਊਗੀ, ਜੇ ਬਹਾਨੇ ਲਾਉਣਾ ਵਾ ਉਹਨੇ ਲਾ ਲੈਣਾ ਵਾ। ਤੇ ਸਾਨੂੰ ਆਹ ਕਸੇਲ ਮਿਲੇ ਸਿਕੰਦਰ ਸਿੰਘ ਹੋਣੀ ਨਾਲ, ਤੇ ਉਹਨਾਂ ਨੂੰ ਮੈਂ ਕਿਹਾ ਸਰੋਪਾ ਦਿੱਤੇ ਦੋ, ਉਹ ਮੈਨੂੰ ਉਹਨਾਂ ਕਹਿਣਾ ਮਿਲਦੇ ਨਹੀਂ ਗੇ ਮੇਰੇ ਤੇ ਤੁਸੀਂ ਮਿਲਦੇ ਨਹੀਂ ਗੇ। ਮੈਂ ਸਰੋਪੇ ਦਿੱਤੇ ਤੇ ਕਿਹਾ ਡਾਕਟਰ ਸਾਹਿਬ ਆਪ ਦੀ ਸਿਹਤ ਕਮਜ਼ੋਰ ਆ, ਗਰਮੀ ਹਿਸਾਬ ਨਾਲ ਰਹਿਣਾ। ਤੇ ਭਾਵ ਕਿ ਦਾਸ ਕਸੇਲ ਤੋਂ ਤੇ ਸਰੋਪੇ ਹੀ ਮੈਂ ਕਿਹਨੂੰ ਦੇ ਇੱਕ ਦੇ ਦੇਣਾ ਸੀ, ਪਰ ਉਹਨਾਂ ਸੋਹਲ ਸਾਹਿਬ ਨੂੰ। ਇੱਕ ਹੋਰ ਮੈਂ ਸੋਚਿਆ ਇੱਦਾਂ ਨਾਲ ਬੈਠੇ ਸੀ, ਮੈਂ ਕਿ ਜਿਹੜਾ ਮੁਖੀ ਹੁੰਦਾ ਪ੍ਰਿੰਸੀਪਲ ਉਹ ਸਾਰਿਆਂ ਦਾ ਸਾਂਝਾ ਹੁੰਦਾ, ਇੱਕ ਸਰੋਪਾ ਉਹਨੂੰ ਦਿੱਤਾ ਤੇ ਉਹਨੂੰ ਸ਼ਰਧਾਂਜਲੀ ਦੇ ਆਏ ਆ। ਉਹਦਾ ਪਰਿਵਾਰ ਵੀ ਉਹਦੀ ਲੜੀ 'ਚ ਪਰੋਇਆ ਵਾ, ਉਹਦਾ ਪਰਿਵਾਰ ਵੀ ਮਾਲਾ ਦੇ ਵਿੱਚ ਪਰੋਇਆ ਵਾ। ਜਿੱਦਾਂ ਉਹਨਾਂ ਸੇਵਾ ਕੀਤੀ ਆ, ਉਹਦੇ ਮਗਰ ਭਾਣਾ, ਉਹਦੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ ਤੇ ਉਹਨਾਂ ਦੇ ਪੂਰਨਿਆਂ ਦੇ ਸੇਵਾ ਕਰਨ ਦਾ ਬਲ ਬਖਸ਼ੇ। ਤੇ ਆਹ ਮੀਡੀਆ ਵਾਲਿਆਂ ਨੂੰ ਵੀ ਅਸੀਂ ਆਪਣੇ ਵੱਲੋਂ ਅਨੁਸਕਾਰ ਦੇ ਆਏ ਹਾਂ ਤੇ ਸੋਝਾ ਲੋਕਾਂ ਨੂੰ ਦੇਣੀ ਤੇ ਡਾਕਟਰ ਕਸ਼ਮੀਰ ਸਿੰਘ ਸੋਹਲ ਕੀ ਹੋਏ ਆ। ਭਾਵ ਕਿ ਅਸੀਂ ਉਹਨਾਂ ਆਪਣੇ ਵੱਲੋਂ ਬਾਬਾ ਬੁੱਢੇ ਵੱਲੋਂ ਸ਼ਰਧਾਂਜਲੀ ਭੇਟ ਕਰਦੇ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ।
ਬਿਲਕੁਲ ਸ਼ਰਧਾਂਜਲੀ ਭੇਟ ਕੀਤੀ ਜਾ ਰਹੀ ਹੈ। ਕਿਤੇ ਨਾ ਕਿਤੇ ਦੁੱਖ ਦੀ ਘੜੀ ਹੈ, ਦੁੱਖ ਦੇ ਭਾਵ ਨੇ, ਘਾਟਾ ਜਿਹੜਾ ਹੈ ਉਹ ਤੁਸੀਂ ਬਿਲਕੁਲ ਦੇਖ ਸਕਦੇ ਹੋ ਹਲਕੇ ਨੂੰ ਜਿਹੜਾ ਪਿਆ ਉਸ ਦਾ ਅਸਰ ਦੇਖਣ ਨੂੰ ਮਿਲ ਰਿਹਾ। ਅੱਖਾਂ ਨਮ ਨੇ। ਜਿਹੜੀ ਇੱਥੇ ਸ਼ਰਧਾਂਜਲੀ ਭੇਟ ਕੀਤੀ ਜਾ ਰਹੀ ਹੈ, ਜਿਹੜਾ ਅੱਜ ਸ੍ਰੀ ਅਖੰਡ ਪਾਠ ਸਾਹਿਬ ਦਾ ਭੋਗ ਰੱਖਿਆ ਗਿਆ, ਸੋ ਜਿਹੜਾ ਇੱਥੇ ਪਹੁੰਚ ਕੇ ਪਰਿਵਾਰ ਦਾ ਜਿਹੜਾ ਦੁੱਖ ਵੰਡਾਇਆ ਜਾ ਰਿਹਾ। ਸੋ ਬਿਲਕੁਲ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਇੱਥੇ ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ ਮੋਨੂ ਚੀਮਾ ਪਹੁੰਚੇ ਨੇ, ਜ਼ਿਲ੍ਹਾ ਪ੍ਰੀਸ਼ਦ ਮੈਂਬਰ। ਸੋ ਗੱਲਬਾਤ ਕਰਾਂਗੇ, ਅੱਜ ਜਿਹੜਾ ਦੁੱਖ ਦਾ ਪ੍ਰਗਟਾਵਾ ਕਰਨ ਪਹੁੰਚੇ ਨੇ, ਪਹਿਲਾਂ ਵੀ ਨਜ਼ਰ ਆਏ ਸੀਗੇ ਪਰਿਵਾਰ ਦਾ ਦੁੱਖ ਵੰਡਾਉਂਦੇ। ਕੀ ਕਹਿਣਾ ਚਾਹੁੰਦੇ ਸਰਪੰਚ ਸਾਹਿਬ, ਅੱਜ ਜਿਹੜਾ ਦੁੱਖ ਦਾ ਪ੍ਰਗਟਾਵਾ ਕਰਨ ਪਹੁੰਚੇ ਹੋ, ਹਲਕੇ ਨੂੰ ਘਾਟਾ ਬਹੁਤ ਵੱਡਾ ਹੈ?
ਵੇਖੋ ਜੀ, ਅੱਜ ਸਾਡੇ ਜਿਹੜੇ ਸਰਦਾਰ ਕਸ਼ਮੀਰ ਸਿੰਘ ਸੀ ਸੋਹਲ ਸਾਹਿਬ, ਉਹ ਸਾਡੇ ਵਿੱਚ ਨਹੀਂ ਰਹੇ। ਉਹਨਾਂ ਦੀ ਅੱਜ ਅੰਤਿਮ ਅਰਦਾਸ 'ਚ ਸ਼ਾਮਲ ਹੋਣ ਆਏ ਆ ਸਾਰੇ, ਸਾਡਾ ਜ਼ਿਲ੍ਹਾ ਆਇਆ ਜੀ। ਬਹੁਤ ਦੁਖਦਾਈ ਇਹ ਸਾਡੇ ਵਾਸਤੇ ਖਬਰ ਹੈ।
ਤੇ ਵਾਹਿਗੁਰੂ ਅੱਗੇ ਅਰਦਾਸ ਕਰਦੇ ਸਾਡੇ ਪਰਿਵਾਰ ਨੂੰ, ਸਾਡੇ ਜ਼ਿਲ੍ਹੇ ਨੂੰ ਸਭ ਇਸ ਤੋਂ ਬਾਅਦ ਵਧੀਆ ਹੀ ਰਵੇ ਸਾਰਾ ਕੁਝ।
ਕਿੱਦਾਂ ਦੀ ਵਰਕਰੀ ਦੇਖਦੇ ਹੋ? 3.5 ਸਾਲ ਦਾ ਸਮਾਂ ਬਿਤਾਇਆ, ਤੁਹਾਡੇ ਨਾਲ ਵੱਡੀਆਂ ਕਰੀਬੀਆਂ ਸੀਗੀਆਂ, ਆਮ ਆਦਮੀ ਪਾਰਟੀ ਦੀਆਂ ਜਦੋਂ ਮੀਟਿੰਗਾਂ ਹੁੰਦੀਆਂ ਮਿਲਦੇ ਤੋਂ ਕੀ ਕੁਝ ਗੱਲਾਂ ਬਾਤਾਂ ਹੁੰਦੀਆਂ ਸੀਗੀਆਂ, ਹਲਕੇ ਨੂੰ ਲੈ ਕੇ ਸੁਪਨੇ ਕੀ ਸੀਗੇ?
ਵੇਖੋ ਜੀ, ਬੜੀ ਵੱਡੇ ਸਾਨੂੰ ਘਾਟ ਪਈ ਆ ਉਹਨਾਂ ਦੇ ਜਾਣ 'ਚ, ਤੇ ਬੜੀਆਂ ਅਗਾਂਹ ਆਉਣ ਵਾਲੇ ਸਮੇਂ 'ਚ ਪ੍ਰੋਜੈਕਟ ਤਿਆਰ ਹੋਣੇ ਤਰਨਤਾਰਨ ਸ਼ਹਿਰ ਵਾਸਤੇ, ਪਿੰਡਾਂ ਵਾਸਤੇ। ਤੇ ਅੱਗੇ ਹੁਣ ਵਾਹਿਗੁਰੂ ਨੂੰ ਮਨਜ਼ੂਰ ਆ ਵੀ ਕੀ ਹੁੰਦਾ ਵਾ। ਹੁਣ ਵੇਖੋ, ਸਾਰੀ ਸਾਡੀ ਪਾਰਟੀ ਬੈਠ ਕੇ ਰਾਇ ਕਰੂਗੀ ਤੇ ਚੰਗਾ ਇੱਕ ਬਹੁਤ ਵੱਡੀ ਜ਼ਿੰਮੇਵਾਰੀ ਜਿਹੜੀ ਛੱਡ ਕੇ ਗਏ ਨੇ। ਮੈਂ ਵਾਹਿਗੁਰੂ ਅਰਦਾਸ ਕਰੂੰਗਾ ਵੀ ਸਭ ਦਾ ਭਲਾ ਹੀ ਕਰੇ। ਹਾਂਜੀ।
ਸੋ ਇਹ ਸਨ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਤੇ ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ ਮੋਨੂ ਚੀਮਾ ਜਿਹੜੇ ਇੱਥੇ ਪਹੁੰਚੇ ਨੇ। ਸੋ ਵੱਡਾ ਨਾਮ ਹੈ, ਕਿੰਗ ਮੇਕਰ ਕਿਹਾ ਜਾਂਦਾ ਹੈ ਮਾਝੇ ਦਾ, ਕਿਉਂਕਿ ਕਹਿੰਦੇ ਨੇ ਇਹਨਾਂ ਦੇ ਬਿਨਾਂ ਜਿਹੜਾ ਐਮਐਲਏ ਮੰਤਰੀ ਨਹੀਂ ਬਣਦੇ, ਕਿਉਂਕਿ ਵੱਡਾ ਵੋਟ ਬੈਂਕ ਹੈ। ਕਿਤੇ ਨਾ ਕਿਤੇ ਸਰਪੰਚਾਂ ਦੇ ਨਾਲ ਇਹਨਾਂ ਦਾ ਵੱਡਾ ਵੋਟ ਬੈਂਕ ਜੁੜਦਾ ਹੈ, ਵੱਡੇ ਪਿੰਡਾਂ ਦੇ ਵਿੱਚ ਜਿਹੜਾ ਇਹਨਾਂ ਦਾ ਵੋਟ ਬੈਂਕ ਜੁੜਦਾ ਹੈ। ਸੋ ਹਮੇਸ਼ਾ ਹੀ ਜਿਹੜੀ ਵੀ ਪਾਰਟੀ ਨਾਲ ਖੁੱਲ੍ਹ ਕੇ ਸਮਰਥਨ ਕੀਤਾ ਹੈ ਮਾਝੇ ਦੇ ਵਿੱਚ, ਤੇ ਉਹ ਜਿੱਤਦੀ ਜਿੱਤਦੀ ਹੈ, ਨਾਲ ਪੰਜਾਬ ਦੇ ਵਿੱਚ ਵੀ ਕਹਿ ਸਕਦੇ ਲੱਕੀ ਚਾਮ ਬਣ ਕੇ ਸਾਬਤ ਹੁੰਦੀ ਹੈ। ਪਹਿਲਾਂ ਜਿਹੜਾ ਸਮਰਥਨ ਕੀਤਾ ਗਿਆ ਆਮ ਆਦਮੀ ਪਾਰਟੀ ਨੂੰ, ਕਸ਼ਮੀਰ ਸਿੰਘ ਸੋਹਲ ਸਾਹਿਬ ਦੇ ਬਹੁਤ ਨਜ਼ਦੀਕ ਰਹੇ। ਸੋ ਵੱਡੀ ਲੀਡ ਤੋਂ ਕਸ਼ਮੀਰ ਸਿੰਘ ਸੋਹਲ ਸਾਹਿਬ ਜਿੱਤੇ। ਇਹਨਾਂ ਦੇ ਜਿਹੜੇ ਵੱਡੇ ਭਰਾ ਸੋਨੂ ਚੀਮਾ, ਕਿਤੇ ਨਾ ਕਿਤੇ ਰੰਜਿਸ਼ ਦੇ ਚੱਲਦਿਆਂ ਉਹਨਾਂ ਨੂੰ ਵੀ ਸ਼ਾਰਪ ਸ਼ੂਟਰਾਂ ਵੱਲੋਂ ਗੋਲੀਆਂ ਮਾਰ ਕੇ ਮੌਤ ਦੇ ਘਾਟ ਉਤਾਰ ਦਿੱਤਾ ਗਿਆ ਸੀਗਾ। ਨਿਹੱਥਿਆਂ ਦੇ ਉੱਪਰ ਸਲੂਨ ਦੇ ਉੱਪਰ ਬੈਠਿਆਂ ਵਾਰ ਕੀਤਾ ਗਿਆ ਸੀਗਾ। ਸੋ ਵੱਡਾ ਵੋਟ ਬੈਂਕ ਹੈ ਇਹਨਾਂ ਦੋਵਾਂ ਭਰਾਵਾਂ ਦਾ। ਜ਼ਰੂਰ ਸੋਨੂ ਚੀਮਾ ਨਹੀਂ ਰਹੇ, ਲੇਕਿਨ ਅੱਜ ਵੀ ਲੋਕ ਯਾਦ ਕਰਦੇ ਨੇ। ਸੋ ਅੱਜ ਜਿਹੜਾ ਉਹ ਉਹਨਾਂ ਦਾ ਭਰਾ ਜਿਹੜਾ ਪਰਿਵਾਰ ਦਾ ਦੁੱਖ ਵੰਡਾਉਣ ਪਹੁੰਚੇ ਨੇ। ਸੋ ਇੱਥੇ ਕਾਂਗਰਸ ਪਾਰਟੀ ਦੇ ਜਿਹੜੇ ਸੀਨੀਅਰ ਆਗੂ ਰਾਜਵੀਰ ਸਿੰਘ ਭੁੱਲਰ ਹੋਣੀ ਪਹੁੰਚੇ ਨੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ।
ਸਾਡੇ ਬਹੁਤ ਹੀ ਸਤਿਕਾਰਯੋਗ ਡਾਕਟਰ ਕਸ਼ਮੀਰ ਸਿੰਘ ਸੋਹਲ ਐਮਐਲਏ ਸ੍ਰੀ ਤਰਨਤਾਰਨ ਸਾਹਿਬ, ਜੋ ਕੁਝ ਦਿਨ ਪਹਿਲਾਂ ਅਕਾਲ ਚਲਾਣਾ ਕਰ ਗਏ ਸਨ, ਅੱਜ ਉਹਨਾਂ ਦੀ ਅੰਤਮ ਅਰਦਾਸ ਵਿੱਚ ਸ਼ਾਮਲ ਹੋਣ ਅਤੇ ਸਮੁੱਚੀ ਕਾਂਗਰਸ ਪਾਰਟੀ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਨ ਲਈ ਹਾਜ਼ਰ ਹੋਈ ਹੈ ਅਤੇ ਪਰਿਵਾਰ ਤੇ ਜੋ ਇਹ ਭਾਣਾ ਵਾਪਰਿਆ ਉਹਨਾਂ ਦੇ ਦੁੱਖ ਸ਼ਰੀਕ ਹੋਣ ਲਈ ਹਾਜ਼ਰ।
ਬਿਲਕੁਲ ਇਸ ਰਾਜਵੀਰ ਭੁੱਲਰ ਕਾਂਗਰਸ ਤੋਂ ਜਿਹੜੇ ਦੁੱਖ ਦਾ ਪ੍ਰਗਟਾਵਾ ਕਰਨ ਪਹੁੰਚੇ ਨੇ। ਸੋ ਬਿਲਕੁਲ ਫੇਰ ਉਹੀ ਗੱਲ ਦੁਹਰਾਈ ਜਾ ਰਹੀ ਹੈ ਕਿ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਤਸਵੀਰਾਂ ਦੇਖਣ ਨੂੰ ਮਿਲੀਆਂ ਨੇ। ਅਜਿਹੇ ਸਮੇਂ ਤੇ ਜਿਹੜੀ ਹੈ ਪਾਰਟੀਬਾਜ਼ੀ ਛੱਡ ਕੇ ਲੋਕ ਜਿਹੜਾ ਦੁੱਖ ਪ੍ਰਗਟਾਵਣ ਪਹੁੰਚੇ ਨੇ, ਪਰਿਵਾਰ ਦਾ ਦੁੱਖ ਵੰਡਾਉਣ ਪਹੁੰਚੇ ਨੇ। ਸੋ ਜਦੋਂ ਇੱਥੇ ਆਮ ਆਦਮੀ ਪਾਰਟੀ ਦੀ ਹਾਈ ਲੀਡਰਸ਼ਿਪ ਪਹੁੰਚਦੀ, ਉਹ ਵੀ ਤਸਵੀਰਾਂ ਤੁਹਾਡੇ ਤੱਕ ਜ਼ਰੂਰ ਪਹੁੰਚਦੀਆਂ ਕਰਾਂਗੇ।
ਦੇਖੋ ਜੀ, ਸਭ ਅੱਜ ਤਾਂ ਦੁੱਖ, ਅਗਲੀਆਂ ਗੱਲਾਂ ਬਾਅਦ ਦੇ ਵਿੱਚ ਡਿਸਾਈਡ ਕੀਤੀਆਂ ਜਾਣਗੀਆਂ। ਹੁਣ ਤਾਂ ਅਸੀਂ ਦੁੱਖ ਦੇ ਵਿੱਚ ਸ਼ਾਮਲ ਹੋਣਾ ਹੈ ਜੀ।
ਅੱਜ ਸਮੁੱਚਾ ਪੰਜਾਬ ਦੇ ਵਿੱਚ ਜਿਹੜਾ ਵਿਧਾਇਕ ਸਾਹਿਬ ਦੀ ਡੈਥ ਹੋਈ ਆ, ਉਸ ਸਿਲਸਿਲੇ ਦੇ ਵਿੱਚ ਪਰਿਵਾਰ ਨਾਲ ਦੁੱਖ ਸਾਂਝਾ ਕਰਨ ਆਏ ਆ। ਮੈਂ ਅੱਗੇ ਵੀ ਸਸਕਾਰ ਤੇ ਵੀ ਗਿਆ ਸਾਂ। ਸਾਡੀ ਸਮੁੱਚੀ ਟੀਮ ਜਿਹੜੀ ਆ ਉਹ ਇਹਨਾਂ ਦਾ ਸਤਿਕਾਰ ਕਰਦੀ ਆ ਔਰ ਪ੍ਰਮਾਤਮਾ ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਦੇਵੇ, ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ ਔਰ ਪਰਮਾਤਮਾ ਚੜ੍ਹਦੀ ਕਲਾ 'ਚ ਇਹਨਾਂ ਦਾ ਪਰਿਵਾਰ ਰੱਖੇ।
ਜਿਹੜਾ ਇਹ ਹਰਮੀਤ ਸਿੰਘ ਸੰਧੂ ਹੋਣੀ ਪਹੁੰਚੇ ਨੇ ਇੱਥੇ, ਅਕਾਲੀ ਦਲ ਦੇ ਨਾਲ ਲੰਬਾ ਸਮਾਂ ਬਿਤਾਇਆ, ਹਾਈ ਲੀਡਰਸ਼ਿਪ ਦੇ ਨਾਲ ਰਹੇ। ਉਸ ਤੋਂ ਬਾਅਦ ਆਜ਼ਾਦ ਉਮੀਦਵਾਰ ਵੀ ਬਣ ਕੇ ਜਿੱਤੇ ਨੇ ਹਲਕੇ ਤੋਂ। ਕਈ ਵਾਰ ਜਿਹੜਾ ਅਕਾਲੀ ਦਲ ਵੱਲੋਂ ਵੀ ਵੱਡੀ ਲੀਡ ਨਾਲ ਜਿੱਤਦੇ ਨਜ਼ਰ ਆਏ, ਲੇਕਿਨ ਜਦੋਂ ਪਿਛਲੀ ਇਲੈਕਸ਼ਨ ਜਿਹੜੀ ਹੈ ਉਹ ਹਲਕਾ ਤਰਨਤਾਰਨ ਤੋਂ ਐਮਐਲਏ ਜਿਹੜੇ ਬਣੇ ਕਸ਼ਮੀਰ ਸਿੰਘ ਸੋਹਲ ਜਿੱਤਦੇ ਨੇ। ਉਸ ਤੋਂ ਬਾਅਦ ਜਿਹੜਾ ਹੈ ਅਕਾਲ ਚਲਾਣਾ ਜਦੋਂ ਹੋਈ ਹੈ, ਉਸ ਤੋਂ ਬਾਅਦ ਹੁਣ ਦੁੱਖ ਦਾ ਪ੍ਰਗਟਾਵਾ ਕਰਨ ਲਈ ਪਹਿਲਾਂ ਵੀ ਪਹੁੰਚਿਆ ਗਿਆ ਸੀਗਾ। ਅੱਜ ਜਿਹੜਾ ਅਖੰਡ ਪਾਠ ਸਾਹਿਬ ਦਾ ਭੋਗ ਹੈ, ਉੱਥੇ ਵੀ ਪਹੁੰਚੇ ਨੇ। ਸੋ ਲਗਾਤਾਰ ਤੁਸੀਂ ਇਹ ਤਸਵੀਰਾਂ ਦੇਖ ਸਕਦੇ ਹੋ, ਜਿਹੜਾ ਦੁੱਖ ਵੰਡਾਉਣ ਲਈ ਪਹੁੰਚਿਆ ਜਾ ਰਿਹਾ ਹੈ। ਹਰੇਕ ਪਾਰਟੀ ਤੋਂ ਅੱਜ ਲੋਕ ਪਹੁੰਚ ਰਹੇ ਨੇ, ਅਕਾਲੀ ਦਲ ਤੋਂ, ਭਾਜਪਾ ਤੋਂ, ਕਾਂਗਰਸ ਤੋਂ। ਵੱਡੇ ਵੱਡੇ ਜਿਹੜੇ ਬੁਲਾਰੇ, ਵੱਡੇ ਵੱਡੇ ਜਿਹੜੇ ਚਿਹਰੇ ਨਜ਼ਰ ਆ ਰਹੇ ਨੇ। ਹੋ ਸਕਦਾ ਹੈ ਥੋੜੀ ਦੇਰ ਦੇ ਵਿੱਚ ਇੱਥੇ ਆਮ ਆਦਮੀ ਪਾਰਟੀ ਜਿਹੜੀ ਹਾਈ ਲੀਡਰਸ਼ਿਪ ਹੈ ਉਹ ਵੀ ਇੱਥੇ ਪਹੁੰਚੇ। ਸੋ ਬਿਲਕੁਲ ਤੁਸੀਂ ਤਸਵੀਰਾਂ ਦੇਖੀਆਂ, ਸੀਐਮ ਭਗਵੰਤ ਸਿੰਘ ਮਾਨ ਇੱਥੇ ਪਹੁੰਚੇ ਹੋਏ ਸੀਗੇ, ਨਾਲ ਨਾਲ ਕੁਲਤਾਰ ਸਿੰਘ ਸੰਧਵਾਂ ਸਪੀਕਰ ਸਾਹਿਬ, ਲਾਲਜੀਤ ਸਿੰਘ ਭੁੱਲਰ ਕੈਬਨਿਟ ਮੰਤਰੀ, ਕੁਲਦੀਪ ਸਿੰਘ ਧਾਲੀਵਾਲ ਨੈਸ਼ਨਲ ਕਨਵੀਨਰ ਪਾਰਟੀ ਦੇ, ਅਰਵਿੰਦ ਕੇਜਰੀਵਾਲ ਇਸ ਨਜ਼ਰ ਆਏ। ਦੁੱਖ ਦੇ ਜਿਹੜੇ ਭਾਵ ਸੀਗੇ ਪ੍ਰਗਟ ਕੀਤੇ, ਸ਼ਰਧਾਂਜਲੀ ਜਿਹੜੀ ਦਿੱਤੀ। ਉਹਨਾਂ ਦਾ ਇਹੀ ਕਹਿਣਾ ਸੀਗਾ ਕਿ ਜਦੋਂ ਵੀ ਇੱਥੇ ਪਹੁੰਚਦੇ ਸੀਗੇ, ਉਹਨਾਂ ਦਾ ਇਹੀ ਕਹਿਣਾ ਹੁੰਦਾ ਸੀਗਾ ਕਿ ਜਿਹੜੇ ਹਲਕੇ ਦੇ ਮੇਰੇ ਕੰਮ ਨੇ ਉਹ ਕਰਕੇ ਦਿਓ। ਕਦੀ ਵੀ ਆਪਣਾ ਨਿੱਜੀ ਕੰਮ ਲੈ ਕੇ ਸਾਡੇ ਕੋਲ ਨਹੀਂ ਪਹੁੰਚੇ। ਵਿਧਾਨ ਸਭਾ ਦੇ ਵਿੱਚ ਵੀ ਹਲਕੇ ਦੀ ਆਵਾਜ਼ ਬੁਲੰਦ ਕਰਦੇ ਨਜ਼ਰ ਆਏ ਸੀਗੇ। ਬਿਮਾਰ ਹੋਣ ਦੇ ਬਾਵਜੂਦ ਵੀ ਯੁੱਧ ਨਸ਼ਾ ਵਿਰੁੱਧ ਦੇ ਵਿੱਚ ਉਹ ਲਗਾਤਾਰ ਜਾਂਦੇ ਸੀਗੇ, ਮੁਹਿੰਮ ਦੇ ਵਿੱਚ ਹਿੱਸਾ ਬਣਦੇ ਸੀਗੇ। ਜਿਹੜੀ ਕਾਰਵਾਈ ਸੀਗੀ ਨਸ਼ੇ ਦੇ ਸੌਦਾਗਰਾਂ ਦੇ ਖਿਲਾਫ, ਤਸਕਰਾਂ ਦੇ ਖਿਲਾਫ, ਉਸ ਦੀ ਆਵਾਜ਼ ਬੁਲੰਦ ਕਰਦੇ ਨਜ਼ਰ ਆਉਂਦੇ ਸੀਗੇ। ਹਲਕੇ ਨੇ ਹਜੇ ਕਈ ਕੰਮ ਜਿਹੜੇ ਲੈਣੇ ਸੀਗੇ, ਉਹਨਾਂ ਦੇ ਵੀ ਕਈ ਸੁਪਨੇ ਸੀਗੇ ਜਿਹੜੇ ਹਲਕੇ ਦੇ ਵਿੱਚ ਕਾਰਜ ਕਰਨੇ ਸੀਗੇ। ਜ਼ਿੰਮੇਵਾਰੀ ਬਹੁਤ ਵੱਡੀ ਛੱਡ ਕੇ ਗਏ ਨੇ। ਜ਼ਰੂਰ ਦੁਖਦਾਈ ਹੈ ਉਹਨਾਂ ਦਾ ਵਿਛੋੜਾ, ਲੇਕਿਨ ਹੁਣ ਅਗਲੀ ਜ਼ਿੰਮੇਵਾਰੀ ਜਿਹੜੀ ਹੈ ਜ਼ਰੂਰ ਸਾਂਭਣ ਲਈ ਹਲਕੇ ਵੱਲੋਂ ਵੀ ਮੰਗ ਕੀਤੀ ਜਾ ਰਹੀ ਹੈ ਕਿ ਨੁਮਾਇੰਦਾ ਜਿਹੜਾ ਦਿੱਤਾ ਜਾਵੇ। ਤਕਰੀਬਨ 1.5 ਸਾਲ ਦਾ ਸਮਾਂ ਪਿਆ ਹੈ, ਜ਼ਿੰਮੇਵਾਰੀ ਬਹੁਤ ਵੱਡੀ ਹੈ। ਸੋ ਬਿਲਕੁਲ ਦੇਖਣਾ ਹੋਵੇਗਾ ਕਿ ਕਿਹੜੀਆਂ-ਕਿਹੜੀਆਂ ਪਾਰਟੀਆਂ ਜਿਹੜੀਆਂ ਨੇ ਚੋਣਾਂ ਦੇ ਵਿੱਚ ਸਰਗਰਮ ਹੁੰਦੀਆਂ ਨਜ਼ਰ ਆਉਂਦੀਆਂ ਨੇ, ਕਿਹੜੇ ਉਮੀਦਵਾਰਾਂ ਨੂੰ ਮੌਕਾ ਦਿੱਤਾ ਜਾਂਦਾ ਹੈ, ਆਮ ਆਦਮੀ ਪਾਰਟੀ ਕਿਹਨੂੰ ਆਪਣਾ ਇੱਥੇ ਜਿਮਨੀ ਚੋਣਾਂ ਦੇ ਵਿੱਚ ਉਮੀਦਵਾਰ ਬਣਾ ਕੇ ਉਤਾਰਦੀ ਹੈ ਤੇ ਕਿਸ ਦੀ ਜਿੱਤ ਹੁੰਦੀ ਹੈ। ਸਾਰੀ ਕਹਾਣੀ ਤੁਹਾਡੇ ਤੱਕ ਜ਼ਰੂਰ ਪਹੁੰਚਾਉਂਦੇ ਰਵਾਂਗੇ।